ਹਾਏ। ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਣ ਵਾਲੀ ਦਿੱਲੀ ਪੁਲਿਸ ਮੁਰਦਾਬਾਦ। ਕਿਸਾਨਾਂ ਨੂੰ ਧਰਨੇ 'ਚ ਨਾ ਜਾਣ ਦੇਣ ਵਾਲੀ ਦਿੱਲੀ ਪੁਲਿਸ ਹਾਏ ਹਾਏ। ਦਿੱਲੀ ਪੁਲਿਸ ਮੁਰਦਾਬਾਦ। ਕਿਸਾਨਾਂ ਨੂੰ ਰੈਲੀ 'ਚ ਨਾ ਜਾਣ ਦੇਣ ਵਾਲੀ ਦਿੱਲੀ ਪੁਲਿਸ ਹਾਏ ਹਾਏ। ਦਿੱਲੀ ਪੁਲਿਸ ਮੁਰਦਾਬਾਦ। ਧਰਨੇ 'ਚ ਕਿਸਾਨਾਂ ਨੂੰ ਨਾ ਜਾਣ ਦੇਣ ਵਾਲੀ ਦਿੱਲੀ ਪੁਲਿਸ ਹਾਏ ਹਾਏ। बोलो, क्या क्या बात है? चलो, बोलो बोलो।
ਆ ਬੱਸਾਂ ਕਿਉਂ ਜਾਂਦੀਆਂ ਯਾਰ? ਉਹ ਬੱਸਾਂ ਲੰਘ ਕੇ ਗਈਆਂ ਅੱਗੇ।